ਹੈਲੋ ਐਵਰੀਵਨ, ਕਿਵੇਂ ਹੋ ਸਾਰੇ? I hope ਤੁਸੀਂ ਸਾਰੇ ਠੀਕ ਠਾਕ ਹੀ ਹੋਵੋਗੇ। ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤੇ ਅੱਜ ਆਪਾਂ ਨਾ ਮੇਨ ਟੌਪਿਕ ਇਹ ਹੈ ਕਿ ਆਪਾਂ ਨੂੰ ਆਇਆ SBI ਵੱਲੋਂ ਨਵੀਂ ਸਕੀਮ ਆਈ ਹੈ, ਉਸ ਦੇ ਬਾਰੇ ਤੁਹਾਨੂੰ ਜਾਣਕਾਰੀ ਸਾਂਝਾ ਕਰਾਂਗੇ। SBI ਯਾਨੀ ਕਿ ਸਟੇਟ ਬੈਂਕ ਆਫ ਇੰਡੀਆ, ਅਤੇ ਇਸ ਦੇ ਵਿੱਚ ਇਹ ਸਕੀਮ ਸੀ ਪਹਿਲਾਂ ਵੀ ਕਿਸੇ ਵੀ ਵਿਅਕਤੀ ਦੇ ਸੱਟ ਲੱਗ ਜਾਂਦੀ ਹੈ ਜਾਂ ਉਸ ਦੇ ਦੁਰਘਟਨਾ ਵਿੱਚ ਮੌਤ ਹੋ ਜਾਂਦੀ ਹੈ, ਜੋ ਉਹਨਾਂ ਦਾ ਇੰਸ਼ੋਰੈਂਸ ਸਕੀਮ ਹੁੰਦੀ ਆ, ਮਤਲਬ ਕਿ ਬੀਮਾ ਸਕੀਮ, ਜੋ ਕਿ ਜੀਵਨ ਬੀਮਾ ਸਕੀਮ ਹੁੰਦੀ ਆ, ਉਸ ਤੋਂ ਵੱਧ ਤੋਂ ਵੱਧ ਆਪਾਂ ਨੂੰ 20 ਲੱਖ ਰੁਪਈਆ ਮਿਲਦਾ ਸੀ। ਪਰ ਹੁਣ ਇਸ ਦੀ ਕੀਮਤ ਵਧਾ ਕੇ ਬੈਂਕ ਵੱਲੋਂ 40 ਲੱਖ ਰੁਪਈਆ ਕਰ ਦਿੱਤੀ ਗਈ ਹੈ। ਮੰਨ ਲਓ ਕਿਸੇ ਵੀ ਤੁਹਾਡੇ ਰਿਸ਼ਤੇਦਾਰ ਦਾ, ਤੁਹਾਡਾ, ਤੁਹਾਡੇ ਮਾਂ ਬਾਪ ਦਾ, ਤੁਹਾਡੇ ਭੈਣ ਭਰਾ ਜਾਂ ਆਂਢੀ ਗੁਆਂਢੀ ਦਾ ਸਟੇਟ ਬੈਂਕ ਇੰਡੀਆ ਵਿੱਚ ਸੇਵਿੰਗ ਅਕਾਊਂਟ ਹੈ ਅਤੇ ਉਹਨਾਂ ਦੀ ਉਮਰ 18 ਤੋਂ 65 ਸਾਲ ਤੱਕ ਦੀ ਹੈ ਅਤੇ ਉਹ ਇਸ ਸਕੀਮ ਦਾ ਪੂਰਾ ਪੂਰਾ ਫਾਇਦਾ ਉਠਾ ਸਕਦੇ ਹਨ। ਅਤੇ ਜੇਕਰ ਤੁਹਾਨੂੰ ਆਪਾਂ ਇੱਕ ਹੋਰ ਇੰਪੋਰਟੈਂਟ ਗੱਲ ਦੱਸ ਦਈਏ ਕਿ ਜੇਕਰ ਤੁਹਾਡੇ ਚੈਨਲ 'ਤੇ ਹਾਈਪ ਦੀ ਆਪਸ਼ਨ ਆ ਰਹੀ ਹੈ ਤਾਂ ਉਸ ਤੱਕ ਕਮੈਂਟ ਤੁਹਾਡਾ ਜਲਦੀ ਸ਼ੋਅ ਹੋਣਗੇ। ਤਾਂ ਆਪਾਂ ਫਿਰ ਇੱਕ ਵਾਰ ਆਪਣੀ ਵੀਡੀਓ 'ਤੇ ਆ ਜਾਂਦੇ ਹਾਂ, ਮੇਨ ਟੋਪਿਕ 'ਤੇ, ਜਿਵੇਂ ਕਿ ਸੇਵਿੰਗ ਅਕਾਊਂਟ। ਸੇਵਿੰਗ ਅਕਾਊਂਟ ਹਰ ਕਿਸੇ ਦਾ ਬਣਿਆ ਹੁੰਦਾ ਹੈ। ਜੇਕਰ ਤੁਹਾਡਾ State of Bank of India ਯਾਨੀ ਕਿ SBI ਦੇ ਵਿੱਚ ਬਣਿਆ ਹੈ ਤਾਂ ਉਹਨਾਂ ਦੀ ਉਮਰ 18 ਤੋਂ 65 ਸਾਲ ਦੀ ਹੋਣੀ ਚਾਹੀਦੀ ਹੈ। 20 ਲੱਖ ਤੋਂ ਵੱਧ ਕਰ ਦਿੱਤੀ ਗਈ ਹੈ। ਪਹਿਲਾਂ ਇਹਨਾਂ ਦੀ ਸੀਗਾ ਵੀ ਜੇਕਰ ਕਿਸੇ ਦੀ ਵੀ ਦੁਰਘਟਨਾ ਜਾਂ ਸੱਟ ਕਾਰਨ ਬੀਮਾ ਸਕੀਮ ਹੁੰਦੀ ਹੈ ਤਾਂ ਉਸ ਦੀ ਸਿਰਫ ਉਸ ਨੂੰ ਵੱਧ ਤੋਂ ਵੱਧ 20 ਲੱਖ ਰੁਪਈਆ ਹੀ ਮਿਲਿਆ ਜਾਂਦਾ ਸੀਗਾ। ਮਤਲਬ ਦੇਖੋ, ਜੇ ਕਿਸੇ ਦੀ ਮੌਤ ਜਾਂ ਸੱਟ ਲੱਗ ਜਾਂਦੀ ਹੈ, ਉਸਦੇ ਪਰਿਵਾਰ ਨੂੰ 20 ਲੱਖ ਰੁਪਈਆ ਦਿੱਤਾ ਜਾਂਦਾ ਸੀ। ਜੇ ਜਿਉਂਦਿਆਂ ਦੇ ਸੱਟ ਲੱਗੀ ਹੈ ਤਾਂ ਉਸਦਾ ਅੱਧਾ ਰੁਪਈਆ ਜਾਂ ਪੂਰਾ ਰੁਪਈਆ ਤੁਹਾਡੇ ਪਰਿਵਾਰ ਨੂੰ ਦਿੱਤਾ ਜਾਵੇਗਾ ਜਾਂ ਨਹੀਂ ਦਿੱਤਾ ਜਾਵੇਗਾ। ਕਿਹੜੀਆਂ ਉਹ ਸ਼ਰਤਾਂ ਹਨ ਅਤੇ ਕਿਹੜੀਆਂ ਉਹ ਹਾਲਾਤ ਹਨ ਜਿਨ੍ਹਾਂ ਵਿੱਚ ਇਹ ਸਕੀਮ ਦਾ ਤੁਸੀਂ ਫਾਇਦਾ ਉਠਾ ਸਕਦੇ ਹੋ ਅਤੇ ਤੁਹਾਨੂੰ ਸਰਕਾਰ ਦੀ ਸਕੀਮ ਦਾ ਵੱਧ ਤੋਂ ਵੱਧ ਫਾਇਦਾ ਹੋ ਸਕਦਾ ਹੈ। ਮੰਨ ਲਓ ਜੇ ਸਾਲ ਵਿੱਚ ਤੁਸੀਂ 500 ਰੁਪਈਆ ਜਮ੍ਹਾਂ ਕਰਵਾਇਆ ਤਾਂ ਤੁਹਾਨੂੰ 10 ਲੱਖ ਰੁਪਈਆ ਮਿਲੂਗਾ। ਮੰਨ ਲਓ ਜੇ ਕੋਈ ਐਕਸੀਡੈਂਟ ਕੇਸ ਆਇਆ ਮਿਲਦਾ ਵਾ ਅਤੇ ਉਸ ਦੇ ਵਿੱਚ ਤੁਸੀਂ ਸਾਲ ਭਰ ਵਿੱਚ 100 ਰੁਪਈਆ ਜਮ੍ਹਾਂ ਕਰਵਾਇਆ ਵਾ ਜੀਵਨ ਬੀਮਾ ਵਾਲੇ ਦੇ ਵਿੱਚ, ਤਾਂ ਤੁਹਾਨੂੰ 2 ਲੱਖ ਰੁਪਈਆ ਮਿਲਦਾ ਹੈ। ਜੇਕਰ ਇਸ ਦੇ ਹਿਸਾਬ ਨਾਲ ਜੇਕਰ ਤੁਸੀਂ ਸਾਲ ਦੇ 200 ਰੁਪਈਆ ਜਮ੍ਹਾਂ ਕਰਵਾਇਆ ਤਾਂ ਤੁਹਾਨੂੰ ਸਾਲ ਦਾ 2 ਲੱਖ ਰੁਪਈਆ ਮਿਲਦਾ ਹੈ। ਜੇਕਰ ਇਸੇ ਹਿਸਾਬ ਨਾਲ ਲਈਏ ਕਿ ਤੁਸੀਂ ਜੀਵਨ ਬੀਮਾ ਸਕੀਮ ਦਾ ਟੋਟਲ ਸਾਲ ਦੇ ਵਿੱਚ 2000 ਰੁਪਈਆ ਜਮ੍ਹਾਂ ਕਰਦੇ ਆ ਤਾਂ ਤੁਹਾਨੂੰ ਇੱਕ ਸਾਲ ਵਿੱਚ 40 ਲੱਖ ਰੁਪਇਆ ਮਿਲਦਾ ਹੈ। ਮੰਨ ਲਓ ਇੱਕ ਸਾਲ ਵਾਸਤੇ ਆਪਣੇ ਨਾਲ ਕੋਈ ਘਟਨਾ ਹੋ ਜਾਂਦੀ ਹੈ, ਬਾਈ ਚਾਂਸ ਤੁਹਾਡੇ ਕੋਈ ਮੰਨ ਲਓ ਕੋਈ ਰਿਸ਼ਤੇਦਾਰ ਆ, ਉਹਨਾਂ ਨਾਲ ਕੋਈ ਘਟਨਾ ਹੋ ਗਈ, ਡੈਥ ਹੋ ਗਈ ਜਾਂ ਉਹਨਾਂ ਦੇ ਕੋਈ ਸੱਟ ਲੱਗ ਗਈ, ਤਾਂ ਉਹਨਾਂ ਨੂੰ ਕਿੰਨਾ ਪੈਸਾ ਮਿਲੂਗਾ? ਜੇਕਰ ਲੱਗਦਾ ਹੈ ਤੁਹਾਨੂੰ ਕਿ ਇਸ ਸਕੀਮ ਦਾ ਫਾਇਦਾ ਲੈਣਾ ਚਾਹੀਦਾ ਹੈ ਜਾਂ ਤੁਹਾਨੂੰ ਲੈਣਾ ਚਾਹੀਦਾ ਜਾਂ ਤੁਹਾਡੇ ਰਿਸ਼ਤੇਦਾਰਾਂ, ਆਂਢੀ ਗੁਆਂਢੀ ਨੂੰ ਲੈਣਾ ਚਾਹੀਦਾ, ਤਾਂ ਉਸ ਤੱਕ ਇਸ ਵੀਡੀਓ ਨੂੰ ਲਗਭਗ ਸ਼ੇਅਰ ਕਰਿਓ, ਤਾਂ ਉਹਨਾਂ ਨੂੰ ਪੂਰੀ ਜਾਣਕਾਰੀ ਦਿਓ ਵੀ ਤੁਸੀਂ ਇਸ ਸਕੀਮ ਦਾ ਵੱਧ ਤੋਂ ਵੱਧ ਫਾਇਦਾ ਉਠਾ ਸਕਦੇ ਹੋ। ਮੰਨ ਲਓ ਕਿਸੇ ਅਕਾਊਂਟ ਵਿੱਚ 10 ਲੱਖ ਰੁਪਈਆ ਪਿਆ ਹੈ, ਬੰਦੇ ਨਾਲ ਦੁਰਘਟਨਾ ਵਾਪਰ ਗਈ ਜਾਂ ਡੈਥ ਹੋ ਗਈ ਜਾਂ ਸੱਟ ਲੱਗ ਗਈ, ਬੈਂਕ ਤੋਂ ਪੈਸੇ ਲਏ ਜਾਣ 'ਤੇ ਜਾਂ ਕਹਿ ਦਿੰਦੇ ਆਪਾਂ ਕੀ ਕਰਨੇ ਆ ਪੈਸੇ, ਵੀ ਉਹਨਾਂ ਦੀ ਤਾਂ ਡੈਥ ਹੋ ਚੁੱਕੀ ਹੈ, ਜਾਂ ਨੋਮੀਨੇਟ ਜੋ ਬਣਾਇਆ ਹੁੰਦਾ ਹੈ, ਮਤਲਬ ਕਿ ਜਿਹੜਾ ਉਹਨਾਂ ਨੇ ਤੁਹਾਡੀ ਵਿਰਾਸਤ ਦਾ ਮਾਲਕ ਵੀ ਤੁਹਾਡੀ ਡੈਥ ਤੋਂ ਬਾਅਦ ਹੁੰਦਾ ਹੈ, ਉਸ ਨੂੰ ਦਿੱਤੇ ਜਾਂਦੇ ਹਨ। ਜੇਕਰ ਤੁਹਾਡੇ ਵੱਲੋਂ ਬੈਂਕ ਵੱਲੋਂ ਦਿੱਤੇ ਡਾਕੂਮੈਂਟ ਪੂਰੇ ਦਓਗੇ ਤਾਂ ਤੁਹਾਨੂੰ ਪੂਰੇ ਦੇ ਪੂਰੇ 40 ਲੱਖ ਰੁਪਈਆ ਹੀ ਦਿੱਤਾ ਜਾਵੇਗਾ। ਮੰਨ ਲਓ ਜੇਕਰ ਤੁਸੀਂ 2000 ਦੀ ਇਸ ਸਕੀਮ ਰਾਹੀਂ ਜਮ੍ਹਾਂ ਕਰਵਾਉਂਦੇ ਆ, ਇਸ ਸਕੀਮ ਰਾਹੀਂ 2000 ਰੁਪਈਆ ਜਮ੍ਹਾਂ ਕਰਾਉਂਦੇ, ਜੇ ਐਕਸੀਡੈਂਟ ਡੈਥ ਹੋ ਜਾਂਦੀ ਹੈ, ਪੁਲਿਸ ਰਿਪੋਰਟ, ਬੈਂਕ ਵੱਲੋਂ ਮੰਗੇ ਇਹ ਡਾਕੂਮੈਂਟ ਦਿੱਤੇ ਜਾਂਦੇ ਹਨ, ਤਾਂ ਤੁਹਾਨੂੰ ਪੂਰੀ ਦੀ ਪੂਰੀ ਰਕਮ ਮਿਲ ਜਾਂਦੀ ਹੈ। ਮੰਨ ਲਓ ਜੇਕਰ ਕਿਸੇ ਵਿਅਕਤੀ ਦੀ ਡੈਥ ਹੋ ਗਈ ਹੈ ਜਾਂ ਉਸ ਦੇ ਸੱਟ ਲੱਗ ਗਈ ਹੈ, ਤਾਂ ਉਹਨਾਂ ਨੇ ਸਾਲ ਭਰ ਦੇ ਵਿੱਚ ਜੀਵਨ ਬੀਮਾ ਸਕੀਮ ਦੇ ਵਿੱਚ 2000 ਰੁਪਈਆ ਜਮ੍ਹਾਂ ਕਰਵਾਇਆ ਹੈ, ਤਾਂ ਤੁਹਾਨੂੰ ਬੈਂਕ ਵੱਲੋਂ ਦਿੱਤੇ ਗਏ ਜੋ ਵੀ ਡਾਕੂਮੈਂਟ ਹਨ, ਉਹਨਾਂ ਨੂੰ ਪੂਰੀ ਤਰ੍ਹਾਂ ਕੰਪਲੀਟ ਕਰਕੇ ਤਾਂ ਤੁਹਾਨੂੰ 40 ਲੱਖ ਰੁਪਈਆ ਮਿਲੂਗਾ। ਅਤੇ ਕਿਹਨਾਂ ਹਾਲਾਤਾਂ ਦੇ ਵਿੱਚ ਨਹੀਂ ਮਿਲਦਾ ਜਾਂ ਥੋੜ੍ਹਾ ਮਿਲਦਾ ਹੈ, ਉਹ ਵੀ ਤੁਹਾਨੂੰ ਦੱਸਦੇ ਹਾਂ। ਜੇਕਰ ਹੱਥ ਜਾਂ ਮੰਨ ਲਓ ਤੁਹਾਡਾ ਐਕਸੀਡੈਂਟ ਹੋ ਗਿਆ, ਉਸ 'ਚ ਤੁਹਾਡੇ ਹੱਥ ਕੱਟੇ ਗਏ ਜਾਂ ਦੋਨੇ ਪੈਰ ਕੱਟੇ ਗਏ, ਅਤੇ ਇਸ ਕੰਡੀਸ਼ਨ ਦੇ ਵਿੱਚ ਵੀ ਇਹ ਸਕੀਮ ਲਾਗੂ ਹੁੰਦੀ ਹੈ ਕਿ ਤੁਸੀਂ ਪੁਲਿਸ ਦੀ FI report ਅਤੇ ਜੋ ਡਾਕਟਰ ਵੱਲੋਂ ਮੈਡੀਕਲ ਸਲਿੱਪ, ਯਾਨੀ ਕਿ ਪੋਸਟਮਾਰਟਮ ਹੋਇਆ ਹੁੰਦਾ ਹੈ, ਉਸ ਨੂੰ ਅਤੇ ਡਾਕੂਮੈਂਟ ਜੋ ਬੈਂਕ ਵਾਲੇ ਮੰਗਦੇ ਹਨ, ਉਹਨਾਂ ਨੂੰ ਉਹ ਪੂਰਾ ਡਾਕੂਮੈਂਟ ਸਬਮਿਟ ਕਰਵਾ ਕੇ ਤੁਹਾਨੂੰ ਪੂਰੇ ਦੇ ਪੂਰੇ ਰੁਪਏ ਮਿਲਣਗੇ। ਇਹਨਾਂ ਹਾਲਾਤਾਂ ਦੇ ਵਿੱਚ ਤੁਹਾਨੂੰ 40 ਦਾ 40 ਲੱਖ ਰੁਪਇਆ ਤੁਹਾਨੂੰ ਮਿਲੇਗਾ। ਇਸ ਦੇ ਹੀ ਅਕੋਰਡਿੰਗ ਉਲਟ ਜੇਕਰ ਕਿਸੇ ਵੀ ਵਿਅਕਤੀ ਦਾ ਇੱਕ ਹੱਥ ਕੱਟ ਜਾਂਦਾ ਹੈ ਜਾਂ ਇੱਕ ਪੈਰ ਕੱਟਿਆ ਜਾਂਦਾ ਹੈ, ਤਾਂ ਉਸ ਨੂੰ 100%, 50% ਰੁਪਏ ਮਿਲਦੇ ਆ। ਜਿਵੇਂ ਕਿ 40 ਲੱਖ ਰੁਪਈਆ ਦੋਨਾਂ ਹੱਥ ਕੱਟੇ ਜਾਂ ਪੈਰ ਕੱਟਿਆ ਜਾਂਦਾ ਵਾ, ਉਸ ਦੇ ਹਿਸਾਬ ਦੇ ਨਾਲ ਹੀ ਉਹਨਾਂ ਨੂੰ 20 ਲੱਖ ਰੁਪਇਆ ਦਿੱਤਾ ਜਾਵੇਗਾ। ਅਤੇ ਜੋ ਇਹ ਸਕੀਮ ਇੰਸ਼ੋਰੈਂਸ ਰਾਹੀਂ ਹੀ ਮਿਲਦੀ ਹੈ। ਜੇਕਰ ਇਸ ਦੇ ਹਿਸਾਬ ਨਾਲ ਕੋਈ ਵੀ ਵਿਅਕਤੀ ਬੋਲਾ ਵਾ ਜਾਂ ਗੂੰਗਾ ਵਾ, ਦੋਨਾਂ ਦੇ ਵਿੱਚੋਂ ਇੱਕ ਚੀਜ਼ ਹੈ, ਤਾਂ ਫਿਰ ਵੀ ਉਹਨਾਂ ਨੂੰ ਇਸ ਪੈਸੇ ਦਾ 50% ਹਿੱਸਾ ਮਿਲਦਾ ਹੈ। ਜੇਕਰ ਵਿਅਕਤੀ ਗੂੰਗਾ ਹੈ ਤਾਂ ਗੂੰਗਾ ਜਾਂ ਬੋਲੇ 'ਚ ਇੱਕ ਚੀਜ਼ ਹੋਣੀ ਚਾਹੀਦੀ ਹੈ। ਜੇਕਰ ਦੋਨੇ ਚੀਜ਼ਾਂ ਉਹ ਸੇਮ ਹਨ ਤਾਂ ਉਹਨਾਂ ਨੂੰ 40 ਲੱਖ ਰੁਪਇਆ ਪੂਰਾ ਹੀ ਮਿਲਦਾ ਹੈ। ਇਸ ਦੇ ਹਿਸਾਬ ਦੇ ਨਾਲ ਹੀ ਜੇਕਰ ਲਾਸਟ 'ਤੇ ਆਪਾਂ ਗੱਲ ਕਰੀਏ ਵੀ ਜੇ ਤੁਸੀਂ ਇੱਕ ਸਾਲ ਵਿੱਚ 2000 ਰੁਪਇਆ ਜਮ੍ਹਾਂ ਕਰਵਾਉਂਦੇ ਆ ਬੀਮਾ ਸਕੀਮ ਦੇ ਵਿੱਚ, 2000 ਦਾ 40 ਲੱਖ ਰੁਪਇਆ। ਜੇਕਰ ਸਾਲ ਦਾ 500 ਜਮ੍ਹਾਂ ਕਰਵਾਉਂਦੇ ਹਾਂ ਤਾਂ ਉਹ 1 ਲੱਖ ਰੁਪਈਆ, ਜੇ 100 ਰੁਪਇਆ ਜਮ੍ਹਾਂ ਕਰਵਾਉਂਦੇ ਹਾਂ ਤਾਂ ਉਹ 4 ਲੱਖ ਰੁਪਇਆ ਬੈਂਕ ਵਾਲੇ ਦਿੰਦੇ ਹਨ। ਅਗਰ ਜੇ ਇਹੀ ਆਪਾਂ ਦੇਖਣਾ ਕਿ ਆਪਣੀ ਕਿਸ਼ਤ ਕੱਟੀ ਜਾਂਦੀ ਹੈ ਕਿ ਨਹੀਂ ਕੱਟੀ ਜਾਂਦੀ, ਤੁਹਾਨੂੰ ਇੱਕ ਐਪ ਦੱਸਦੇ ਹਾਂ, ਯੋਨੋ ਐਪ, ਜਿਸ 'ਤੇ ਤੁਹਾਨੂੰ ਪਤਾ ਲੱਗ ਜਾਂਦਾ ਹੈ ਕਿ ਤੁਹਾਡੀ ਔਨਲਾਈਨ ਜਿਵੇਂ ਕਿ ਆਟੋ ਡੈਬਿਟ ਕੱਟ ਹੋ ਰਿਹਾ ਜਾਂ ਨਹੀਂ ਹੋ ਰਿਹਾ। ਇਹ ਤੁਹਾਨੂੰ ਘਰ ਬੈਠੇ ਹੀ ਯੋਨੋ ਐਪ ਤੋਂ ਜਾਣਕਾਰੀ ਲੈ ਸਕਦੇ ਆ। ਜੇਕਰ ਤੁਸੀਂ, ਤੁਹਾਡੇ ਮਾਂ ਬਾਪ ਜਾਂ ਕੋਈ ਰਿਸ਼ਤੇਦਾਰ ਇੰਨੇ ਪੜ੍ਹੇ ਲਿਖੇ ਨਹੀਂ, ਉਹਨਾਂ ਨੂੰ ਇੰਨੀ ਨਹੀਂ ਜਾਣਕਾਰੀ, ਤਾਂ ਉਹ ਆਪਣੇ ਨੇੜਲੀ ਸ਼ਾਖਾ, ਜਿਵੇਂ ਕਿ ਬੈਂਕ ਬ੍ਰਾਂਚ ਹੁੰਦੀ ਹੈ, ਉੱਥੋਂ ਜਾ ਕੇ ਵੀ ਪਤਾ ਕਰ ਸਕਦੇ ਹਨ, ਤਾਂ ਜੋ ਉਹ ਇਸ ਸਕੀਮ ਦਾ ਵੱਧ ਤੋਂ ਵੱਧ ਫਾਇਦਾ ਲੈ ਸਕਣ। ਜੇਕਰ ਤੁਸੀਂ ਸਾਲ ਦਾ 2000 ਰੁਪਈਆ ਜਮ੍ਹਾਂ ਕਰਵਾਇਆ ਹੈ ਤਾਂ ਤੁਹਾਨੂੰ 2 ਲੱਖ ਅਤੇ ਅੱਧੀ ਕਿਸ਼ਤ ਵੀ ਤੁਹਾਡੇ ਆਟੋ ਡੈਬਿਟ ਹੋ ਰਹੀ ਹੈ ਕਿ ਨਹੀਂ ਹੋ ਰਹੀ, ਤੁਹਾਨੂੰ ਯੋਨੋ ਐਪ ਤੋਂ ਪ੍ਰਫੁੱਲਿਤ ਜਾਣਕਾਰੀ ਪ੍ਰਾਪਤ ਹੋ ਸਕੀ। ਜੇਕਰ ਤੁਹਾਨੂੰ ਇਹ ਸਕੀਮ ਵਧੀਆ ਲੱਗਦੀ ਹੈ, ਇਸ ਸਕੀਮ ਦਾ ਫਾਇਦਾ ਉਠਾਓ ਅਤੇ ਜੇਕਰ ਤੁਹਾਨੂੰ ਇਸ ਸਕੀਮ ਦੀ ਨਹੀਂ ਵੀ ਲੋੜ, ਰੱਬ ਨਾ ਕਰੇ ਕੁਛ ਨਾ ਕੁਛ ਦੁਰਘਟਨਾ ਹੋ ਜਾਂਦੀ ਹੈ, ਤਾਂ ਇਸ ਲਈ ਆਪਾਂ ਨੂੰ ਸਰਕਾਰ ਜੋ ਵੀ ਸਕੀਮ ਦਿੰਦੀ ਹੈ ਤਾਂ ਉਸ ਦਾ ਫਾਇਦਾ ਉਠਾਉਣਾ ਚਾਹੀਦਾ ਹੈ। ਇਹ ਵੀਡੀਓ ਨੂੰ ਤੁਸੀਂ ਆਪਣੇ ਉਹਨਾਂ ਰਿਸ਼ਤੇਦਾਰਾਂ, ਸਰਕਾਰੀ ਗੁਆਂਢੀਆਂ ਅਤੇ ਹੋਰ ਵੀ ਜਿਹਨਾਂ ਲੋੜਵੰਦ ਵਿਅਕਤੀਆਂ ਨੂੰ ਦੱਸੋ ਕਿ ਬੈਂਕ ਵਾਲਿਆਂ, ਸਟੇਟ ਬੈਂਕ ਆਫ ਇੰਡੀਆ ਨੇ ਇਹ ਨਵੀਂ ਸਕੀਮ ਲਾਗੂ ਕੀਤੀ ਹੈ, ਤਾਂ ਜੋ ਰੱਬ ਨਾ ਕਰੇ ਵੀ ਆਪਣੇ ਕਈ ਵਾਰੀ ਕੋਈ ਐਕਸੀਡੈਂਟ ਦੇ ਵਿੱਚ ਡੈਥ ਹੋ ਜੇ ਜਾਂ ਕੋਈ ਦੁਰਘਟਨਾ ਆਪਣੇ ਨਾਲ ਵਾਪਰ ਜੇ, ਅਤੇ ਉਸ ਟਾਈਮ ਆਪਣੀ ਖੁਦ ਦੇ ਪੈਸਿਆਂ ਨਾਲ ਹੀ ਆਪਣੀ ਸਹਾਇਤਾ ਹੋ ਸਕੇ ਅਤੇ ਆਪਣੀ ਮਦਦ ਹੋ ਸਕੇ। ਜੇਕਰ ਕੋਈ ਸਰਕਾਰ ਫਾਇਦਾ ਉਠਾ ਰਹੀ ਹੈ ਤਾਂ ਇਹ ਸਰਕਾਰ ਦਾ ਫਾਇਦਾ ਲੈ ਲੈਣਾ ਚਾਹੀਦਾ। ਜੇਕਰ ਵੀ ਕੋਈ ਵੀ ਜਾਣਕਾਰੀ, ਕੋਈ ਵੀ ਬੈਂਕ ਰਿਲੇਟਡ ਕੁਛ ਵੀ ਕੁਐਸਚਨ ਵਗੈਰਾ ਪੁੱਛਣਾ ਹੋਵੇ, ਤੁਸੀਂ ਕਮੈਂਟ ਸੈਕਸ਼ਨ ਵਿੱਚ ਪੁੱਛ ਸਕਦੇ। ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਅਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।